ਉਹ ਵਿਆਹ ਤੋਂ ਪਹਿਲਾਂ ਪੇਕੇ ਹੀ ਰਹਿੰਦੀ ਸੀ, ਜਾਂ ਤਾਂ ਫਿਰ ਵਿਆਹ ਨਾ ਕਰਾਉਂਦੀ, ਸਾਰੀ ਉਮਰ ਉੱਥੇ ਆਪਦੀ ਮਾਂ ਕੋਲੇ ਬੈਠੀ ਰਹਿੰਦੀ।
ਲੱਗ ਗਿਆ ਅੱਜ ਤੇਰਾ ਟਾਈਮ ਮਾਂ ਨੂੰ ਮਿਲਣ ਦਾ। ਜਦੋਂ ਮੈਂ ਫੋਨ ਕਰਦੀ ਆ, ਉਹਦੀ ਕੋਈ ਨਾ ਕੋਈ ਬਹਾਨਾ ਬਣਾ ਦਿੰਦੀ ਆ, ਕਹਿੰਦੀ ਮੰਮੀ ਮੇਰਾ ਟਾਈਮ ਨਹੀਂ ਹੈਗਾ।
ਮੰਮੀ, ਗੱਲ ਤਾਂ ਇਹ ਹੈ, ਤੁਹਾਨੂੰ ਪਤਾ ਹੈ ਵੀ ਅਸੀਂ ਨਵੀਂ ਗੱਡੀ ਕਢਾਈ ਸੀ, ਉਹਦੀ ਕਿਸ਼ਤ ਭਰਨੀ ਹੈ। ਇਹ ਮੈਨੂੰ ਕਹਿੰਦੇ ਵੀ ਤੂੰ ਆਪਦੇ ਪੇਕਿਆਂ ਤੋਂ ਨਾ ਪੈਸੇ ਲੈ ਕੇ ਆ।
ਆਪਾਂ ਹੁਣ ਚਾਹ ਪਾਣੀ ਪੀ ਕੇ ਨਾ ਤੇ ਆਪਾਂ ਬੈਂਕ 'ਚ ਚੱਲਦੇ ਆਂ, ਕਿਤੇ ਇੰਨੇ ਨੂੰ ਬੈਂਕ ਨਾ ਬੰਦ ਹੋ ਜੇ, ਮੈਂ ਤੈਨੂੰ ਪੈਸੇ ਕਢਾ ਕੇ ਦੇ ਹੀ ਦੇਵਾਂ।
ਉਹ ਪੈਸੇ ਆਏ ਹੈ ਨਹੀਂ ਅਜੇ, ਤੂੰ ਪਹਿਲਾਂ ਹੁਣ ਮੋੜਨ ਦੀ ਗੱਲ ਕਰਦੀ ਆ। ਆ ਫੜ, ਆਪ ਹੀ ਮੋੜਿਆ, ਹੁਣੀ ਜਾ ਕੇ ਮੋੜਿਆ ਉਹਨਾਂ ਦੇ।
ਅੱਛਾ, ਫਿਰ ਤਾਂ ਠੀਕ ਹੈ। ਚੱਲ ਤੂੰ ਐਂ ਸੁਣਾ, ਪ੍ਰਾਹੁਣੇ ਦਾ ਕੋਈ ਕੰਮਕਾਰ ਚੱਲਿਆ?
ਹਾਂਜੀ ਮੰਮੀ, ਹੁਣ ਤਾਂ ਚੱਲ ਪਿਆ ਇਹਨਾਂ ਦਾ ਕੰਮ, ਫਿਰਦੇ ਨੇ ਹੱਥ ਪੱਲਾ ਜਾ ਮਾਰਦੇ।
ਉਹ ਕਿਧਰ ਨਹੀਂ ਦੂਰ ਹੁੰਦੀ ਤੂੰ ਪੇਕਿਆਂ ਤੋਂ, ਜਾਂ ਮੈਂ ਨਹੀਂ ਦਿੰਦਾ ਪੈਸੇ। ਜੇ ਤੈਨੂੰ ਉਹਨਾਂ ਦਾ ਫੋਨ ਵੀ ਆਇਆ, ਤੂੰ ਕਹਿ ਵੀ ਦੇ।
ਇਹਨਾਂ ਨੇ ਤਾਂ ਮੈਨੂੰ ਕਾਸੇ ਜੋਗੀ ਨਹੀਂ ਛੱਡਿਆ। ਇੱਕ ਧੀ ਤਾਂ ਨਾ ਵਿੱਚ ਵਿਚਾਲੇ ਫਸ ਜਾਂਦੀ ਹੈ ਵੀ ਉਹ ਆਪਦੇ ਸਹੁਰਿਆਂ ਦੀ ਮੰਨੇ ਜਾਂ ਪੇਕਿਆਂ ਦੀ। ਹੁਣ ਮੈਂ ਆਪਦੇ ਭਰਾ ਨੂੰ ਕੀ ਜਵਾਬ ਦਵਾਂਗੀ?
ਨਾ ਬੰਟੀ, ਅੱਜ ਤਾਂ ਤੈਨੂੰ ਛੁੱਟੀ ਐ, ਤੂੰ ਅੱਜ ਵੀ ਟੌਰ ਜੀ ਕੱਢੀ ਫਿਰਦਾ, ਪੱਗ ਪੁੱਗ ਬੰਨੀ ਫਿਰਦਾ।
ਮੰਮੀ, ਮੈਂ ਨਾ ਸੰਗਰੂਰ ਜਾ ਕੇ ਆਉਣਾਗਾ ਮੁੰਡੇ ਦੇ ਨਾਲ, ਬਸ ਉਹਦਾ ਫੋਨ ਜਾਂ ਡੀਕਦਾ ਸੀ, ਆ ਜਾਣ ਤੋਂ ਫਿਰ ਮੈਂ ਜਾ ਆਉਣਾ।
ਚੱਲ ਤੇਰੀ ਮਰਜ਼ੀ ਐ। ਹੋਰ ਚਾਹ ਚੂ ਬਣਾ ਕੇ ਦੇਵਾਂ?
ਨਾ ਨਾ, ਹੁਣ ਤਾਂ ਰੋਟੀ ਖਾਧੀ ਆ ਹਜੇ, ਮੈਂ ਨਹੀਂ ਪੀਣੀ ਚਾਹ।
ਇੱਕ ਦਿਨ ਤਾਂ ਪੁੱਤ ਛੁੱਟੀ ਦਾ ਹੁੰਦਾ ਤੇਰਾ, ਉਹੀ ਤੂੰ ਬਾਹਰ ਜਾਣ ਦਾ ਕਿਸੇ ਨਾ ਕਿਸੇ ਨਾਲ ਪ੍ਰੋਗਰਾਮ ਬਣਾ ਲੈਣਾ। ਮੈਨੂੰ ਤਾਂ ਐ ਸੀ ਵੀ ਚੱਲ ਘਰੇ ਕੋਈ ਕੰਮ ਧੰਦਾ ਕਰੂਗਾ।
ਕੰਮ ਧੰਦੇ ਨੂੰ ਇੱਥੇ ਕਿਹੜਾ ਵਿਆਹ ਰੱਖਿਆ ਹੋਇਆ ਵੀ ਕੰਮ ਰੁਲਦਾ ਫਿਰਦਾ ਹੈ। ਨਾਲੇ ਮਸਾਂ ਮੈਨੂੰ ਐਤਵਾਰ ਆਉਂਦਾ ਵੀ ਇੱਕ ਦਿਨ ਚੱਲ ਮੈਂ ਕਿਤੇ ਘੁੰਮੇ ਆਉਣਾ। ਤੁਹਾਨੂੰ ਪਤਾ ਤਾਂ ਹੈ ਮੈਨੂੰ ਕੰਮ ਤੋਂ ਕਿੱਥੇ ਵਿਹਲ ਮਿਲਦੀ ਆ।
ਮੈਂ ਤਾਂ ਪੁੱਤ ਤੈਨੂੰ ਐ ਕਹਿੰਦੀ ਸੀ ਵੀ ਅੱਜ ਤੂੰ ਘਰੇ ਐ, ਮਿਸਤਰੀ ਨੂੰ ਬੁਲਾ ਲੈਂਦਾ, ਉਹ ਨਮਾਰੀ ਦਾ ਲੋਕ ਜਿਹਾ ਠੀਕ ਕਰਾ ਲੈਂਦਾ, ਕਿੰਨੇ ਦਿਨ ਹੋ ਗਏ।
ਮੰਮੀ, ਮੈਂ ਉਹਨੂੰ ਕਰਿਆ ਹੋਇਆ ਫੋਨ, ਉਹ ਕਹਿੰਦਾ ਮੈਂ ਸ਼ਾਮ ਨੂੰ ਆਊਂ, ਉਦੋਂ ਤੱਕ ਤਾਂ ਮੈਂ ਵੀ ਆ ਜਾਊਂ, ਉਹ ਮੈਂ ਆਪ ਹੀ ਕਰਵਾ ਲੂੰਗਾ।
ਚੱਲ ਇਹ ਤਾਂ ਪੁੱਤ ਤੂੰ ਆਪੇ ਹੀ ਕਰਾ ਲੇਗਾ। ਮੈਂ ਤਾਂ ਤੈਨੂੰ ਐ ਕਹਿੰਦੀ ਸੀ ਜੇ ਥੋੜਾ ਜਿਹਾ ਟਾਈਮ ਹੈਗਾ ਤਾਂ ਅੱਜ ਆਪਾਂ ਬੱਬੂ ਦੀ ਕੁੜੀ ਵੀ ਦੇਖ ਆਉਂਦੇ, ਮਹੀਨਾ ਹੋ ਗਿਆ ਹੋਈ ਨੂੰ, ਆਪਾਂ ਤੋਂ ਜਾ ਹੀ ਨਹੀਂ ਗਿਆ। ਤੂੰ ਕਦੇ ਕਿਧਰੇ ਦਾ ਪ੍ਰੋਗਰਾਮ ਬਣਾ ਲੈਣਾ, ਕਦੇ ਕਿਧਰੇ ਦਾ ਬਣਾ ਲੈਣਾ, ਐਵੇਂ ਪੁੱਤ ਅਗਲਾ ਫਿਰ ਗੁੱਸਾ ਕਰਦਾ ਹੈ। ਤੈਨੂੰ ਪਤਾ ਹੈ ਮੈਂ ਕਿੱਥੇ ਟੈਂਪੂਆਂ ਤੇ ਧੱਕੇ ਖਾਊਂਗੀ, ਆਪਾਂ ਦੋਨੇ ਜਾਣੇ ਗੱਡੀ 'ਚ ਜਾ ਆਉਂਦੇ।
ਕੋਈ ਨਾ ਮੰਮੀ, ਜਿੱਥੇ ਇੰਨਾ ਟਾਈਮ ਲੰਘ ਗਿਆ, 4 ਦਿਨ ਹੋਰ ਸਹੀ। ਅੱਜ ਜਿੱਦਣ ਮੈਨੂੰ ਕੋਈ ਵੀ ਛੁੱਟੀ ਆਈ ਨਾ, ਆਪਾਂ ਪਹਿਲਾਂ ਉੱਧਰ ਹੀ ਜਾ ਆਵਾਂਗੇ, ਮੈਂ ਹੋਰ ਕਿਤੇ ਦਾ ਪ੍ਰੋਗਰਾਮ ਨਹੀਂ ਰੱਖਦਾ।
ਚੱਲ ਪੁੱਤ, ਤੇਰੀ ਮਰਜ਼ੀ ਹੈ, ਜਦੋਂ ਤੂੰ ਕਹੇਂਗਾ ਨਾ ਆਪਾਂ ਉਦੋਂ ਬਾਗ ਚੱਲਾਂਗੇ।
ਚੱਲ ਠੀਕ ਆ ਮੰਮੀ, ਮੈਨੂੰ ਐਂ ਦੱਸ, ਦੀਦੀ ਦਾ ਫੋਨ ਆਇਆ ਕੋਈ? ਕਿਵੇਂ ਨੇ, ਠੀਕ ਠਾਕ ਨੇ ਉਹ? ਚੱਲ ਪਿਆ ਪ੍ਰਾਹੁਣੇ ਦਾ ਕੰਮ ਕਿ ਨਹੀਂ?
ਹਾਂ ਪੁੱਤ, ਉੱਥੇ ਸਭ ਠੀਕ ਠਾਕ ਹੈ। ਤੇਰੀ ਦੀਦੀ ਦਾ ਫੋਨ ਆਇਆ ਸੀ, ਕਹਿੰਦੀ ਲੱਗ ਗਏ ਸੌਦੇ ਸੁੱਦੇ ਜੇ ਲੱਗਣ।
ਮੰਮੀ, ਫਿਰ ਦੀਦੀ ਨੇ ਕੋਈ ਗੱਲ ਨਹੀਂ ਛੇੜੀ ਪੈਸਿਆਂ ਦੀ ਜਿਹੜੇ ਲੈ ਕੇ ਗਏ ਸੀ, ਵੀ ਕਦੋਂ ਤੱਕ ਮੋੜਨਗੇ?
ਪੁੱਤ, ਮੈਂ ਤਾਂ ਉਹਨੂੰ ਕਿਹਾ ਸੀਗਾ ਵੀ ਪੈਸੇ ਰਹਿਣ ਦੀ, ਤੂੰ ਦੇਈ ਨਾ, ਪਰ ਉਹ ਫਿਰ ਵੀ ਕਹਿੰਦੀ ਮੰਮੀ ਜਿੱਦੇ ਕੋਈ ਸੌਦਾ ਲੱਗ ਗਿਆ ਅਸੀਂ ਪੈਸੇ ਮੋੜਾਂਗੇ।
ਹਾਂ ਮੰਮੀ, ਮੋੜਨੇ ਹੀ ਨੇ ਜਿਹੜੇ ਹੱਥ ਧਾਰੇ ਲਏ ਨੇ। ਮੇਰੇ ਕਿਹੜਾ ਇੱਧਰ ਟਰਾਲੇ ਚੱਲਦੇ ਨੇ ਵੀ ਜਿਹੜੇ ਦੜਾ ਦੜ ਪੈਸੇ ਗਿਰਦੇ ਨੇ? ਮੇਰੀ ਵੀ ਮਿਹਨਤ ਦੀ ਕਮਾਈ ਆ।
ਉਹ ਤਾਂ ਪੁੱਤ ਤੇਰੀ ਗੱਲ ਠੀਕ ਹੈ, ਪਰ ਆਪਾਂ ਪੈਸੇ ਕੁੜੀ ਨੂੰ ਦਿੱਤੇ ਨੇ, ਆਪਾਂ ਮੰਗਦੇ ਚੰਗੇ ਨਹੀਂ ਲੱਗਦੇ। ਜਿੱਦੇ ਉਹਨਾਂ ਕੋਲੇ ਆ ਗਏ ਉਹ ਆਪਦੇ ਆਪ ਦੇ ਦੇਣਗੇ। ਇੰਨਾ ਤਾਂ ਬੰਟੀ ਉਹਨਾਂ ਨੂੰ ਵੀ ਪਤਾ ਹੀ ਹੈ ਵੀ ਅਸੀਂ ਦਾਰ ਪੈਸੇ ਲਿਆਂਦੇ ਨੇ, ਮੋੜਨੇ ਨੇ।
ਉਹ ਤਾਂ ਮੈਂ ਤੁਹਾਡੀ ਗੱਲ ਮੰਨਦਾ ਮੰਮੀ ਵੀ ਆਪਾਂ ਪੈਸੇ ਕੁੜੀ ਨੂੰ ਦਿੱਤੇ ਨੇ, ਪਰ ਐਂ ਤਾਂ ਦੇਖੋ ਵੀ ਟਾਈਮ ਕਿੰਨਾ ਹੋ ਗਿਆ। ਨਾਲੇ ਤੁਸੀਂ ਕਹਿੰਦੇ ਵੀ ਉਹਦੇ ਸੌਦੇ ਲੱਗ ਰਹੇ ਨੇ, ਇੰਨਾ ਕਿ ਤਾਂ ਪੈਸੇ ਉਹ ਇੱਕ ਸੌਦੇ 'ਚ ਹੀ ਕਮਾ ਲੈਂਦਾ। ਤੁਸੀਂ ਜਾਣਦੇ ਨਹੀਂ ਪ੍ਰਾਹੁਣੇ ਨੂੰ, ਉਹ ਬਹੁਤ ਲਾਲਚੀ ਆ, ਉਹ ਤਾਂ ਮੈਨੂੰ ਹੀ ਪਤਾ। ਉਹ ਕਿਸ਼ਤ ਕੁਸ਼ਤ ਦੇ ਤਾਂ ਉਹ ਬਹਾਨੇ ਮਾਰਦਾ ਹੋਣਾ, ਉਹਨੇ ਜਾਣ ਕੇ ਭੇਜਿਆ ਹੋਣਾ ਦੀਦੀ ਨੂੰ ਪੈਸੇ ਲੈਣ ਲਈ। ਨਾਲੇ ਉਹ ਕਿਹੜਾ ਹੁਣ ਦਾ ਕੰਮ ਕਰਦਾ, ਕਿੰਨਾ ਟਾਈਮ ਹੋ ਗਿਆ ਉਹਨੂੰ ਪ੍ਰਾਪਰਟੀ ਡੀਲਰ ਦਾ ਕੰਮ ਕਰਦੇ ਨੂੰ। ਇੰਨੇ ਕੁ ਪੈਸੇ ਤਾਂ ਬੰਦਾ ਜੋੜ ਕੇ ਹੀ ਰੱਖਦਾ, ਤਾਂ ਹੀ ਨਵੀਂ ਗੱਡੀ ਦਾ ਪੰਗਾ ਲਿਆ ਉਹਨੇ। ਉਹਨੂੰ ਤਾਂ ਐ ਆ ਵੀ ਕਿਸ਼ਤ ਦੇ ਬਹਾਨੇ ਸਹੁਰਿਆਂ ਤੋਂ ਪੈਸੇ ਲੈ ਲਾਂ, ਮੁੜ ਕੇ ਕਿਹੜਾ ਮੋੜਨੇ ਆ।
ਨਾ ਨਾ ਪੁੱਤ, ਐਂ ਤਾਂ ਉਹਨੇ ਤੇਰੀ ਦੀਦੀ ਨੂੰ ਕਹਿ ਕੇ ਭੇਜਿਆ ਸੀਗਾ ਵੀ ਆਪਾਂ ਹੱਥ ਧਾਰੇ ਲੈਣੇ ਨੇ, ਆਪਾਂ ਮੋੜ ਦਿਆਂਗੇ, ਆਪਾਂ ਕਿਹੜਾ ਰੱਖਣੇ ਨੇ। ਨਾਲੇ ਪੁੱਤ ਜੇ ਤੇਰੀ ਦੀਦੀ ਆਈ ਗਈ ਫਿਰ ਪੈਸੇ ਤਾਂ ਉਹਨੂੰ ਦੇਣੇ ਪੈਣੇ ਸੀ, ਖਾਲੀ ਕਿਵੇਂ ਮੋੜ ਦਿੰਦੀ? ਚਾਹੇ ਪ੍ਰਾਹੁਣਾ ਲਾਲਚੀ ਹੈ, ਜਿਵੇਂ ਮਰਜ਼ੀ ਹੈ।
ਮੰਮੀ, ਮੈਂ ਤਾਂ ਗੱਡੀ ਲੈਣ ਦੇ ਹੱਕ 'ਚ ਹੀ ਨਹੀਂ ਸੀ।
ਮੈਂ ਕਿਹੜਾ ਪੁੱਤ ਹੱਕ 'ਚ ਆਂ, ਜਦੋਂ ਘਰੇ ਲਾਉਣ ਨੂੰ ਤਾਂ ਤੇਰੇ ਜਗ੍ਹਾ ਨਹੀਂ, ਗਲੀਆਂ ਭੀੜੀਆਂ ਨੇ, ਕਦੇ ਲੋਕਾਂ ਦੇ ਖੜਾਉਂਦਾ, ਕਦੇ ਸੜਕਾਂ ਤੇ ਖੜਾਉਂਦਾ। ਸੰਦ ਤਾਂ ਪੁੱਤ ਆਪਦੇ ਘਰੇ ਖੜੇ ਨਾ ਫੇਰ ਹੁੰਦਾ, ਬਾਹਰੋਂ ਭਾਵੇਂ ਕੋਈ ਚੋਰੀ ਕਰਕੇ ਲੈ ਜੇ ਫੇਰ ਕੀ ਬਣੂਗਾ?
ਨਾਲੇ ਮੰਮੀ, ਜੇ ਉਹਨੂੰ ਇੰਨੀ ਅਕਲ ਹੁੰਦੀ ਫਿਰ ਤਾਂ ਗੱਲਾਂ ਹੀ ਕਾਹਦੀਆਂ ਸੀ। ਪਹਿਲਾਂ ਤਾਂ ਉਹ ਕਿਤੇ ਖੁੱਲੀ ਜਗ੍ਹਾ ਤੇ ਘਰ ਬਣਾਉਂਦਾ, ਫੇਰ ਗੱਡੀ ਲੈਂਦਾ, ਸੋਹਣਾ ਲੱਗਦਾ।
ਚੱਲ ਪੁੱਤ, ਆਪਣੀ ਕਿਹੜਾ ਕੋਈ ਮੰਨਦਾ, ਇਹ ਤਾਂ ਉਹਦੀ ਮਰਜ਼ੀ ਹੈ। ਜੇ ਘਰ ਪਾਲਣ ਦਾ ਤਾਂ ਵਧੀਆ ਸੀ, ਹੁਣ ਉਹਦੀ ਗੱਡੀ ਹੈ, ਬਾਹਰ ਖੜੇ ਜਿੱਥੇ ਮਰਜ਼ੀ ਖੜੇ।
ਚੱਲ ਮੰਮੀ, ਤੁਸੀਂ ਹੁਣ ਐਂ ਕਰਿਓ, ਇੱਕ ਦੋ ਦਿਨਾਂ ਤੱਕ ਨਾ ਦੀਦੀ ਨੂੰ ਫੋਨ ਕਰਕੇ ਆਪ ਕਹਿ ਦਿਓ ਵੀ ਬੰਟੀ ਨੂੰ ਪੈਸਿਆਂ ਦੀ ਲੋੜ ਆ, ਫਿਰ ਦੇਖਦੇ ਆਂ ਦੀਦੀ ਕੀ ਕਹਿੰਦੀ ਆ।
ਪੁੱਤ, ਮੈਂ ਹੁਣ ਚੰਗੀ ਲੱਗਦੀ ਆ ਬਾਰ-ਬਾਰ ਉਹਨੂੰ ਫੋਨ ਕਰਦੀ? ਮੈਂ ਤਾਂ ਉਹਨੂੰ ਕਿਹਾ ਸੀਗਾ ਮੋੜਨੇ ਮੋੜਦੀ ਨਹੀਂ, ਨਾ ਮੋੜੀ, ਪਰ ਉਹ ਫਿਰ ਵੀ ਮੋੜ ਕੇ ਜਾਊਗੀ।
ਮੰਮੀ, ਪੈਸੇ ਤਾਂ ਉਹਨਾਂ ਤੋਂ ਮੰਗਣੇ ਹੀ ਪੈਣੇ ਨੇ, ਚਾਹੇ ਅੱਜ ਮੰਗ ਲਾ ਚਾਹੇ ਮਹੀਨੇ ਨੂੰ ਮੰਗ ਲਾ, ਬਿਨਾਂ ਕਹੇ ਨਹੀਂ ਉਹਨਾਂ ਨੇ ਪੈਸੇ ਮੋੜਨੇ। ਮੈਂ ਜਾਣਦਾ ਪ੍ਰਾਹੁਣੇ ਨੂੰ।
ਚੱਲ ਪੁੱਤ, ਹੁਣ ਤੂੰ ਵੀ ਨਾ ਇੰਨੀ ਕਾਹਲੀ ਕਰ, ਥੋੜਾ ਚਿਰ ਟਿਕ ਜਾ, ਖਬਰਾਂ ਮੋੜ ਹੀ ਜਾਣ ਫਿਰ ਹੋਰ ਕੀ ਹੈ। ਚੱਲ ਮੈਂ ਕਰ ਲੂੰਗੀ ਫੋਨ, ਜੇ ਉਹਦਾ ਕੋਈ ਨਾ ਆਇਆ ਵੀ ਭਾਈ ਬੰਟੀ ਨੂੰ ਲੋੜ ਹੈ ਪੈਸਿਆਂ ਦੀ, ਦੇ ਕੇ ਜਾਓ।
ਚੱਲ ਠੀਕ ਆ ਮੰਮੀ, ਮੈਨੂੰ ਵੀ ਆ ਗਿਆ ਫੋਨ, ਮੈਂ ਜਾ ਆਵਾਂ।
ਚੱਲ ਪੁੱਤ, ਟਾਈਮ ਨਾਲ ਮੁੜਿਆ ਹੀ, ਫਿਰ ਮਿਸਤਰੀ ਆਊਗਾ ਨਾ, ਕੋਲੇ ਖੜ ਕੇ ਆਪਦਾ ਕੰਮ ਕਰਾ ਲਈ।
ਠੀਕ ਹੈ ਜੀ।
ਲਵੀ।
ਹਾਂਜੀ।
ਆਹ ਲੈ ਪਾਣੀ ਲਿਆ ਕੇ ਦੇ ਮੈਨੂੰ, ਕੋਸਾ ਜਿਹਾ ਕਰ ਲਈ ਥੋੜਾ ਜਿਹਾ।
ਠੀਕ ਹੈ ਜੀ। ਆ ਲਓ ਜੀ।
ਇੱਕ ਆ ਮੈਨੂੰ ਪੈਸੇ ਫੜਾ ਜਿਹੜੇ ਮੈਂ ਤੈਨੂੰ ਫੜਾਏ ਸੀ, ਮੈਨੂੰ ਚਾਹੀਦੇ ਨੇ। ਮੈਂ ਬੈਂਕ 'ਚ ਜਮ੍ਹਾਂ ਕਰਾ ਕੇ ਆਉਣੇ ਨੇ। ਹੁਣ ਤਾਂ ਮੇਰੇ ਕੋਲ ਟਾਈਮ ਹੈਗਾ, ਜਾ ਕੇ ਕਰਾਏ ਆਉਣਾ, ਘਰੇ ਤਾਂ ਚੱਲ ਹੀ ਜਾਣਗੇ।
ਲਿਆਉਣੀ ਹੈ ਜੀ।
ਪੈਸੇ ਪੂਰੀ ਨੇ?
ਹਾਂਜੀ, ਪੂਰੇ ਹੀ ਨੇ।
ਕੱਢਿਆ ਕੁੱਢਿਆ ਤਾਂ ਨਹੀਂ ਚੋਂ ਕੋਈ?
ਨਾ, ਮੈਂ ਨਹੀਂ ਕੋਈ ਵੀ ਕੱਢਿਆ, ਜਿੰਨੇ ਤੁਸੀਂ ਫੜਾਈ ਸੀ ਮੈਂ ਤਾਂ ਆਈ ਰੱਖਤੇ।
ਠੀਕ ਆ।
ਜੀ ਮੈਂ ਤਾਂ ਤੁਹਾਨੂੰ ਆਏ ਕਹਿੰਦੀ ਸੀ ਕਿ ਤੁਸੀਂ ਮੇਰੀ ਗੱਲ ਮੰਨ ਲੈਂਦੇ, ਜਿੰਨੇ ਮੰਮੀ ਉਹਨਾਂ ਦੇ ਪੈਸੇ ਬਣਦੇ ਨੇ ਆਪਾਂ ਉਹ ਉਹਨਾਂ ਨੂੰ ਦੇ ਦਈਏ, ਬਾਕੀ ਤੁਸੀਂ ਬੈਂਕ 'ਚ ਜਮ੍ਹਾਂ ਕਰਾ ਦਿਓ। ਜੇ ਹੁਣ ਆਪਣੇ ਕੋਲੇ ਨਾ ਆਉਂਦੇ ਫੇਰ ਵੀ ਤਾਂ ਆਪਣਾ ਸਰਦਾ ਹੀ ਸੀ। ਹੁਣ ਕਿੰਨਾ ਟਾਈਮ ਹੋ ਗਿਆ, ਉਦੋਂ ਦੇ ਵੀ ਤਾਂ ਆਪਾਂ ਸਾਰਦੇ ਹੀ ਆ। ਆਪਾਂ ਇਹ ਸਮਝ ਲੈਂਦੇ ਵੀ ਚੱਲ ਥੋੜਾ ਚਿਰ ਹੋਰ ਨਹੀਂ ਆਪਣਾ ਕੋਈ ਸੌਦਾ ਲੱਗਿਆ, ਕੀ ਪਤਾ ਮਾਲਕ ਤੁਹਾਨੂੰ ਇਦੋਂ ਵੀ ਵੱਧ ਕੇ ਦੇ ਦੇਵੇ, ਕੋਈ ਹੋਰ ਚੰਗਾ ਸੌਦਾ ਲੱਗ ਜੇ, ਚਾਰ ਪੈਸੇ ਵੱਧ ਬਣ ਜਾਣ।
ਉਹ ਜਦ ਮੈਂ ਤੈਨੂੰ ਪਹਿਲਾਂ ਕਲੀਅਰ ਕਰ ਹੀ ਦਿੱਤਾ ਸੀ ਵੀ ਮੈਂ ਨਹੀਂ ਮੋੜਨੇ ਪੈਸੇ, ਬਥੇਰੀ ਉਹਨਾਂ ਲੱਖਾਂ ਦੀ ਜ਼ਮੀਨ ਛੱਡ ਕੇ ਆਈ ਆਂ, ਨਾਲੇ ਘਾਟਾ ਉਹਨਾਂ ਕੋਲੇ ਕਿਸੇ ਗੱਲ ਦਾ। ਹੁਣ ਫੇਰ ਤੂੰ ਉਹੀ ਗੱਲਾਂ ਛੇੜ ਕੇ ਬਹਿ ਗਈ। ਤੈਨੂੰ ਇੱਕ ਵਾਰੀ ਵੀ ਕਹੀ ਗੱਲ ਸਮਝ ਨਹੀਂ ਆਉਂਦੀ?
ਜੀ ਮੈਂ ਕਿਹੜਾ ਕੋਈ ਨਜਾਇਜ਼ ਗੱਲ ਕਹਿਣੀ ਆ, ਜਿਹੜੀ ਸਹੀ ਹੈ ਉਹੀ ਕਹੀ ਹੈ। ਉਦੋਂ ਤਾਂ ਤੁਸੀਂ ਇੰਨੀ ਜਲਦੀ ਕਹਿਤਾ ਵੀ ਜਾ ਕੇ ਆਪਦੇ ਪੇਕਿਆਂ ਤੋਂ ਪੈਸੇ ਫੜ ਲਿਆ, ਉਹਨਾਂ ਨੇ ਵੀ ਪਹਿਲੇ ਬੋਲ ਤੇ ਤੁਹਾਨੂੰ ਪੈਸੇ ਦੇਤੇ, ਤੁਹਾਡਾ ਡੰਗ ਸਾਰਤਾ। ਹੁਣ ਜਦੋਂ ਤੁਹਾਡੇ ਕੋਲੇ ਪੈਸੇ ਆ ਗਏ ਤਾਂ ਤੁਸੀਂ ਇਹੋ ਜਿਹੀਆਂ ਗੱਲਾਂ ਕਰਨ ਲੱਗ ਗਏ, ਇਹ ਠੀਕ ਨਹੀਂ ਜੀ।
ਉਹ ਕੀ ਠੀਕ ਹੈ ਕੀ ਗਲਤ ਹੈ ਮੈਨੂੰ ਪਤਾ। ਹੁਣ ਆਹ ਚਾਰ ਪੈਸੇ ਆਏ ਨੇ ਕੋਲੇ, ਇਹ ਵੀ ਤੂੰ ਕਹਿੰਦੀ ਆ ਉਹਨਾਂ ਨੂੰ ਫੜਾ ਦੇ। ਨਾ ਕੱਲ ਨੂੰ ਜੇ ਮੈਨੂੰ ਕੋਈ ਹੋਰ ਸੌਦਾ ਕਰਨਾ ਪੈ ਗਿਆ, ਕਿਸੇ ਨੂੰ ਸਾਈ ਦੇਣੀ ਪੈ ਗਈ, ਫੇਰ ਮੈਂ ਕੀ ਕਰੂੰ? ਜਦ ਮੈਂ ਤੈਨੂੰ ਕੇਰੀ ਕਹਿਤਾ ਵੀ ਮੈਂ ਤਾਂ ਦਿੰਦਾ ਨਹੀਂ, ਫਿਰ ਮੈਨੂੰ ਬਾਰ-ਬਾਰ ਕਿਉਂ ਕਹੀ ਜਾਂਦੀ ਆ ਤੂੰ? ਮੈਂ ਚਾਰ ਪੈਸੇ ਕਮਾਉਣੇ ਨੇ, ਜੇ ਆਹ ਮੈਂ ਕਿਤੇ ਲਾਉਂਗਾ ਤਾਂ ਹੀ ਮੇਰਾ ਕੋਈ ਸੌਦਾ ਬਣੂ। ਨਾਲੇ ਹੁਣ ਨਾ ਪੈਸਿਆਂ ਦੀ ਗੱਲ ਮੇਰੇ ਲਵੇ ਕਦੇ ਨਾ ਛੇੜੀ।
ਜੀ ਹੁਣ ਤੁਸੀਂ ਪੱਕਾ ਹੀ ਮਨ ਬਣਾ ਲਿਆ ਵੀ ਉਹਨਾਂ ਨੂੰ ਪੈਸੇ ਵਾਪਸ ਕਰਨੇ ਨਹੀਂ? ਕਿਸੇ ਦਾ ਉਧਾਰ ਰੱਖਣਾ ਨਾ ਚੰਗੀ ਗੱਲ ਨਹੀਂ।
ਉਹ ਚੱਲ ਬੱਸ ਕਰ ਹੁਣ, ਮੇਰੇ ਨਾਲ ਇਹ ਭਕਾਈ ਨਾ ਮਾਰ। ਮਾਂ ਕਰਾਇਆ ਮੈਂ ਜਮਾ, ਕਿਤੇ ਬੈਂਕ ਬੰਦ ਹੋ ਜੇ।
ਲੈ ਇਹ ਤਾਂ ਸਾਫ਼ ਜਵਾਬ ਦੇ ਗਏ, ਇਹਨਾਂ ਨੇ ਤਾਂ ਨਹੀਂ ਦੇਣੇ ਪੈਸੇ। ਦੱਸ ਮੈਂ ਕੀ ਜਵਾਬ ਦਊਂਗੀ ਉਹਨਾਂ ਨੂੰ? ਜੇ ਕਿਤੇ ਮੰਮੀ ਦਾ ਫੋਨ ਆ ਗਿਆ ਕੀ ਦੱਸੂੰਗੀ? ਮੈਂ ਤਾਂ ਉਹਨੂੰ ਇੰਨਾ ਚਾਅ ਨਾਲ ਕਿਹਾ ਵੀ ਮੰਮੀ ਹੁਣ ਇਹਨਾਂ ਦੇ ਸੌਦੇ ਲੱਗਣ ਲੱਗ ਗਏ, ਵਧੀਆ ਕੰਮ ਚੱਲ ਪਿਆ, ਮੰਮੀ ਹੁਣ ਤਾਂ ਸਾਡੇ ਕੋਲੇ ਚਾਰ ਪੈਸੇ ਆ ਜਾਣਗੇ, ਮੈਂ ਪਹਿਲਾਂ ਤੁਹਾਡੇ ਪੈਸੇ ਦੇ ਕੇ ਜਾਊਂਗੀ। ਦੱਸ ਹੁਣ ਕਿਹੜੇ ਮੂੰਹ ਨਾਲ ਉਹਨਾਂ ਨੂੰ ਦੁਬਾਰੇ ਫੋਨ ਕਰੂੰਗੀ, ਕੀ ਦੱਸੂੰਗੀ? ਇਹ ਗੱਲ ਇਕੱਲੀ ਪੈਸਿਆਂ ਦੀ ਨਹੀਂ, ਵਿਸ਼ਵਾਸ ਦੀ ਹੁੰਦੀ ਹੈ। ਦੱਸ ਅੱਗੇ ਤੋਂ ਮੇਰਾ ਭਰਾ ਮੇਰੇ ਤੇ ਵਿਸ਼ਵਾਸ ਕਰੂਗਾ? ਉਹਨੇ ਤਾਂ ਵਿਚਾਰੇ ਨੇ ਥੋੜੇ ਥੋੜੇ ਕਰਕੇ ਮਸਾਂ ਜੋੜੇ ਵੇ ਸੀ, ਹੈਂ, ਇਹਨਾਂ ਨੇ ਮੁੱਕਣ ਲੱਗਿਆ ਨੇ ਮਿੰਟ ਲਾਇਆ। ਮੈਂ ਤਾਂ ਅੱਜ ਫੇਰ ਦੁਬਾਰੇ ਗੱਲ ਛੇੜੀ ਵੀ ਕੀ ਪਤਾ ਚੱਲ ਅੱਜ ਮੰਨ ਜਾਣ, ਕੱਲ ਮੰਨੇ ਨਹੀਂ ਸੀਗੇ, ਵੀ ਮੈਨੂੰ ਭੇਜ ਹੀ ਦੇਣ, ਵੀ ਨਾਲੇ ਤਾਂ ਤੂੰ ਪੈਸੇ ਦੇ ਆ, ਨਾਲੇ ਆਪਦੀ ਮੰਮੀ ਨੂੰ ਮਿਲਿਆ। ਪਰ ਨਹੀਂ, ਇਹਨਾਂ ਦਾ ਤਾਂ ਸੁਭਾਅ ਹੀ ਹੋਰ ਹੈ, ਇਹੋ ਜਿਹਾ ਹੀ ਰਹਿਣਾ, ਇਹਨਾਂ ਨੇ ਨਹੀਂ ਬਦਲਣਾ।
ਹੁਣ ਤਾਂ ਮੈਨੂੰ ਬੰਟੀ ਦੀ ਗੱਲ ਸਹੀ ਲੱਗਦੀ ਐ। ਕੀ ਪਤਾ ਜਾਣ ਕੇ ਪ੍ਰਾਹੁਣੇ ਨੇ ਪੈਸੇ ਲਏ ਹੋਣ, ਮੋੜੇ ਨਾ, ਕਿਉਂਕਿ ਥੋੜਾ ਜਿਹਾ ਲਾਲਚੀ ਵੀ ਆ ਉਹ। ਮੈਂ ਹੁਣ ਉਹ ਤੋਂ ਮੰਗ ਵੀ ਨਹੀਂ ਸਕਦੀ, ਕਿਉਂਕਿ ਜਮਾਈ ਭਾਈ ਗੁੱਸਾ ਛੇਤੀ ਕਰ ਜਾਂਦੇ ਨੇ। ਜੇ ਮੈਂ ਐਂ ਕਰਾਂ, ਲਵੀ ਨੂੰ ਨਾ ਫੋਨ ਕਰ ਲਾਂ, ਉਹ ਤਾਂ ਮੇਰੀ ਧੀ ਐ, ਉਹਨੇ ਕਿਹੜਾ ਗੁੱਸਾ ਕਰਨਾ।
ਪਹਿਲਾਂ ਮੈਂ ਐਂ ਪੁੱਛ ਲੂੰਗੀ ਵੀ ਹੈਪੀ ਤਾਂ ਨਹੀਂ ਕੋਲੇ, ਮੈਂ ਫੇਰ ਹੀ ਗੱਲ ਕਰੂੰਗੀ। ਚੱਲ ਐਂ ਕਰਦੀ ਆ, ਲਾਉਣੀ ਆ ਉਹਨੂੰ ਫੋਨ।
ਲੈ, ਮੰਮੀ ਦਾ ਫੋਨ ਆ ਗਿਆ। ਹੁਣ ਤਾਂ ਮੰਮੀ ਦਾ ਫੋਨ ਚੱਕਦੇ ਵੀ ਡਰ ਲੱਗਦਾ ਹੈ ਵੀ ਕਿਤੇ ਉਹ ਕੋਈ ਪੈਸਿਆਂ ਦੀ ਗੱਲ ਨਾ ਛੇੜ ਦੇਣ। ਚਾਹੇ ਉਹ ਛੇੜਨ ਵੀ ਨਾ, ਪਰ ਫਿਰ ਵੀ ਆਪਦਾ ਦਿਲ ਡਰਦਾ ਹੈ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ। ਪਹਿਲਾਂ ਤੂੰ ਮੈਨੂੰ ਐਂ ਦੱਸ, ਹੈਪੀ ਤਾਂ ਨਹੀਂ ਤੇਰੇ ਕੋਲੇ?
ਨਾ ਮੰਮੀ, ਇਹ ਤਾਂ ਚਲੇ ਗਏ, ਇਹ ਤਾਂ ਬਾਹਰੇ ਹੀ ਨੇ। ਨਾ ਮੰਮੀ, ਤੁਸੀਂ ਕਿਉਂ ਆਏ ਪੁੱਛਿਆ ਵੀ ਹੈਪੀ ਤਾਂ ਨਹੀਂ ਕੋਲੇ?
ਪੁੱਤ, ਮੈਂ ਤਾਂ ਤੈਨੂੰ ਤਾਂ ਪੁੱਛਿਆ ਸੀਗਾ ਵੀ ਜੇ ਹੈਪੀ ਘਰੇ ਹੋਇਆ ਨਾ, ਤੂੰ ਕੋਈ ਕੰਮ ਧੰਦਾ ਕਰਦੀ ਹੋਏਗੀ। ਹੋਰ ਦੱਸ ਮੈਨੂੰ, ਹੁਣ ਤੂੰ ਕੀ ਕਰਦੀ ਸੀ?
ਕੁਛ ਨਹੀਂ ਮੰਮੀ, ਬਸ ਹਜੇ ਰਸੋਈ ਦਾ ਹੀ ਨਿਬੇੜਦੀ ਸੀ। ਤੁਹਾਨੂੰ ਪਤਾ ਹੈ ਵੀ ਠੰਡ ਇੰਨੀ ਪੈਂਦੀ ਹੈ, ਫਿਰ ਸਾਰੇ ਕੰਮ ਹੀ ਲੇਟ ਹੋ ਜਾਂਦੇ ਨੇ। ਇਹਨਾਂ ਦੇ ਗਿਆ ਤੋਂ ਬਾਅਦ ਹੀ ਕਰਦੀ ਆ।
ਹਾਂ ਪੁੱਤ, ਠੰਡ ਤਾਂ ਬਹੁਤ ਹੈ। ਚੱਲ ਮੈਨੂੰ ਹੋਰ ਦੱਸ, ਹੁਣ ਹੈਪੀ ਦਾ ਕੰਮ ਧੰਦਾ ਚੱਲਦਾ ਹੈ? ਆਉਂਦਾ ਕੋਈ ਪੈਸਾ?
ਹੁਣ ਮੈਂ ਕੀ ਜਵਾਬ ਦਵਾਂ ਮੰਮੀ ਨੂੰ? ਲੱਗਦਾ ਝੂਠ ਹੀ ਬੋਲਣਾ ਪਊ। ਨਾ ਮੰਮੀ, ਕੰਮ ਦਾ ਤਾਂ ਮੰਦਾ ਹੀ ਹਾਲ ਹੈ, ਕੋਈ ਸੌਦਾ ਹੀ ਨਹੀਂ ਲੱਗ ਰਿਹਾ। ਬਥੇਰੀ ਕੋਸ਼ਿਸ਼ ਕਰਦੇ ਨੇ, ਕਿਸੇ ਪਾਸੇ ਕੋਈ ਪੈਸਾ ਹੀ ਨਹੀਂ ਬਣ ਰਿਹਾ।
ਫਿਰ ਤਾਂ ਔਖਾ ਹੀ ਹੈ ਪੁੱਤ। ਮੈਂ ਤਾਂ ਤੈਨੂੰ ਤਾਂ ਫੋਨ ਕਰਿਆ ਸੀਗਾ ਵੀ ਬੰਟੀ ਨੂੰ ਪੈਸਿਆਂ ਦੀ ਲੋੜ ਹੈ, ਜੇ ਕਿਤੋਂ ਬਣ ਗਏ ਤਾਂ ਦੇ ਦਿੰਦੇ ਉਹਨੂੰ।
ਹੋਰ ਮੰਮੀ, ਮੈਨੂੰ ਤਾਂ ਆਪ ਆਏ ਐ ਵੀ ਚੱਲ ਕਿਸੇ ਪਾਸਿਓਂ ਪੈਸੇ ਆ ਜਾਣ, ਚੱਲ ਮੈਂ ਤੁਹਾਨੂੰ ਤੁਹਾਡੇ ਪੈਸੇ ਦੇ ਜਾ।
ਚੱਲ ਠੀਕ ਹੈ ਪੁੱਤ, ਪਰ ਹੈਪੀ ਨੂੰ ਨਾ ਦੱਸੀ ਵੀ ਮੈਂ ਤੈਨੂੰ ਫੋਨ ਕਰਿਆ ਸੀ ਪੈਸਿਆਂ ਬਾਰੇ।
ਮੰਮੀ, ਮੈਂ ਤੁਹਾਡੀ ਗੱਲ ਸਮਝਦੀ ਆ, ਫਿਕਰ ਤਾਂ ਮੈਨੂੰ ਵੀ ਬਥੇਰੀ ਐ। ਕੋਈ ਨਾ, ਤੁਸੀਂ ਟੈਨਸ਼ਨ ਨਾ ਲਵੋ, ਜਿੱਦਣ ਕਿਸੇ ਪਾਸਿਓਂ ਪੈਸੇ ਆ ਗਏ ਨਾ, ਮੈਂ ਉਦੋਂ ਹੀ ਆਉਂਗੀ ਤੁਹਾਡੇ ਕੋਲੇ।
ਚੱਲ ਠੀਕ ਹੈ ਪੁੱਤ, ਧੀਆਂ ਨੂੰ ਤਾਂ ਸੌ ਪਰਦੇ ਰੱਖਣੇ ਪੈਂਦੇ ਨੇ ਮਾਂ ਪਿਓ ਦੇ।
ਕੋਈ ਨਾ ਮੰਮੀ, ਤੁਸੀਂ ਫਿਕਰ ਨਾ ਕਰੋ, ਮੈਂ ਇਹਨਾਂ ਨੂੰ ਕੋਈ ਗੱਲ ਨਹੀਂ ਕਹਿੰਦੀ ਵੀ ਮੰਮੀ ਨੇ ਫੋਨ ਕੀਤਾ ਸੀ। ਮੈਂ ਇਹਨਾਂ ਨਾਲ ਆਪਦੇ ਹਿਸਾਬ ਨਾਲ ਗੱਲ ਕਰ ਲੂੰਗੀ।
ਚੱਲ ਚੰਗਾ ਪੁੱਤ, ਕਰ ਲੈ ਕੰਮ।
ਚਲੋ ਠੀਕ ਹੈ ਮੰਮੀ, ਮੈਂ ਵੀ ਆਪਦੇ ਕੰਮ ਨਿਬੇੜ ਲਾਂ। ਮੈਂ ਅੱਜ ਤੱਕ ਕਦੇ ਆਪਦੀ ਮਾਂ ਨਾਲ ਝੂਠ ਨਹੀਂ ਬੋਲਿਆ, ਅੱਜ ਇਹਨਾਂ ਨੇ ਮੈਨੂੰ ਝੂਠ ਬੋਲਣ ਲਾਤਾ।
ਅੱਜ ਪੁੱਤ ਮੋਟਰਸਾਈਕਲ ਨਹੀਂ ਸੀ ਲੈ ਕੇ ਗਿਆ?
ਉਹ ਮੰਮੀ, ਮੈਂ ਤਾਂ ਮੁੰਡੇ ਨਾਲ ਗੱਡੀ 'ਚ ਹੀ ਚਲਾ ਗਿਆ ਸੀ।
ਚੱਲ ਵਧੀਆ, ਨਾਲੇ ਠੰਡ ਠੁੰਡ ਨਹੀਂ ਲੱਗਦੀ ਗੱਡੀ 'ਚ।
ਹਾਂ ਹਾਂ। ਮੰਮੀ, ਤੁਸੀਂ ਕਿਵੇਂ ਬੈਠੇ ਹੋ ਇੱਥੇ ਠੰਡ 'ਚ? ਅੰਦਰ ਬਹਿ ਜਾਂਦੇ।
ਮੈਂ ਤਾਂ ਪੁੱਤ ਤੇਰੀ ਦੀਦੀ ਨੂੰ ਫੋਨ ਕਰਕੇ ਹਟੀ ਸੀ, ਤਾਂ ਬੈਠੀ ਸੀ।
ਅੱਛਾ, ਫਿਰ ਹੋਈ ਦੀਦੀ ਨਾਲ ਕੋਈ ਗੱਲ ਹੈ ਪੈਸਿਆਂ ਦੀ ਵੀ ਕਦੋਂ ਮੋੜਨਗੇ?
ਇਹ ਤਾਂ ਪਤਾ ਨਹੀਂ ਪੁੱਤ ਮੈਨੂੰ ਵੀ ਹੁਣ ਉਹ ਕਦੋਂ ਮੋੜਨਗੇ। ਮੈਨੂੰ ਤਾਂ ਹੋਰ ਹੀ ਟੈਨਸ਼ਨ ਹੋ ਗਈ ਵੀ ਪ੍ਰਾਹੁਣੇ ਦਾ ਤਾਂ ਕੰਮ ਹੀ ਨਹੀਂ ਚੱਲਦਾ ਹੁਣ।
ਲੈ, ਇਹ ਕੋਈ ਗੱਲ ਬਣੀ? ਕਦੇ ਕਹਿੰਦੇ ਨੇ ਉਹਨਾਂ ਦਾ ਕੰਮ ਚੱਲ ਪਿਆ, ਕਦੇ ਕਹਿੰਦੇ ਨੇ ਉਹਨਾਂ ਦਾ ਕੰਮ ਚੱਲਿਆ ਨਹੀਂ। ਮੈਨੂੰ ਤਾਂ ਉਹਨਾਂ ਦੇ ਲੱਛਣ ਨਹੀਂ ਲੱਗਦੇ ਪੈਸੇ ਮੋੜਨ ਦੇ। ਮੰਮੀ, ਦੀਦੀ ਨੇ ਤੁਹਾਡੇ ਕੋਲੇ ਝੂਠ ਬੋਲਿਆ। ਮੈਨੂੰ ਉੱਥੇ ਪ੍ਰਾਹੁਣੇ ਦਾ ਪਾਰਟਨਰ ਮਿਲਿਆ ਸੀ, ਉਹਨੇ ਮੈਨੂੰ ਸਾਰਾ ਦੱਸਿਆ ਵੀ ਕੰਮ ਵਧੀਆ ਚੱਲਦਾ, ਪਲਾਟ ਵੀ ਵਿਕ ਰਹੇ ਨੇ। ਹਲੇ ਪਰਸੋਂ ਹੀ ਤਾਂ ਉਹ ਸੌਦਾ ਕਰਾ ਕੇ ਹਟੇ ਨੇ, ਚੰਗੇ ਪੈਸੇ ਬਣੇ ਨੇ ਉਧਰੋਂ। ਹਜੇ ਵੀ ਤੁਹਾਨੂੰ ਕਹਿ ਰਹੀ ਹੈ ਵੀ ਉਹਨਾਂ ਦਾ ਕੰਮ ਹੀ ਨਹੀਂ ਚੱਲਿਆ।
ਨਾ ਪੁੱਤ, ਤੇਰੀ ਦੀਦੀ ਨਹੀਂ ਮੇਰੇ ਕੋਲ ਝੂਠ ਬੋਲਦੀ। ਜਿਹੜਾ ਬੰਦਾ ਤੈਨੂੰ ਮਿਲਿਆ ਨਾ, ਉਹ ਝੂਠ ਬੋਲਦਾ ਹੋਊ। ਕਿਉਂ ਪੁੱਤ, ਉਹ ਹੱਥ ਕਮਾਂਦਾ ਹੋਊ ਆਪਦੀ, ਤਾਂ ਉਹਨੇ ਤੈਨੂੰ ਕਹਿਤਾ ਵੀ ਵਧੀਆ ਪੈਸੇ ਬਣੇ ਨੇ।
ਮੰਮੀ, ਮੈਂ ਉਹ ਬੰਦੇ ਨੂੰ ਚੰਗੀ ਤਰ੍ਹਾਂ ਜਾਣਦਾ, ਉਹ ਝੂਠ ਨਹੀਂ ਬੋਲਦਾ। ਉਹਨੇ ਜਿਹੜਾ ਕੁਝ ਕਿਹਾ ਸਹੀ ਕਿਹਾ। ਤੁਸੀਂ ਮੰਨੋ ਚਾਹੇ ਨਾ ਮੰਨੋ, ਕੰਮ ਤਾਂ ਪ੍ਰਾਹੁਣੇ ਦਾ ਚੱਲ ਰਿਹਾ। ਚੱਲ ਪਹਿਲਾਂ ਤਾਂ ਮੈਂ ਮੰਨਦਾ ਵੀ ਇਹ ਕੰਮ 'ਚ ਮੰਦੀ ਸੀ, ਹੁਣ ਤਾਂ ਸਾਰਿਆਂ ਦਾ ਕੰਮ ਹੀ ਚੱਲ ਪਿਆ। ਹੁਣ ਤਾਂ ਜ਼ਮੀਨਾਂ ਕੀ, ਪਲਾਟ ਕੀ, ਸਾਰੇ ਨਾਲ ਦੀ ਨਾਲ ਹੀ ਵਿਕੀ ਜਾਂਦੇ ਨੇ।
ਪੁੱਤ, ਮੈਨੂੰ ਤਾਂ ਇਹਨਾਂ ਗੱਲਾਂ ਤੇ ਯਕੀਨ ਜਿਹਾ ਨਹੀਂ ਵੀ ਪਲਾਟਾਂ ਪਲੂਟਾਂ ਦੇ ਸੌਦੇ ਹੋਣ ਲੱਗ ਗਏ।
ਤੁਹਾਨੂੰ ਤਾਂ ਮੇਰੀ ਗੱਲ ਤੇ ਯਕੀਨ ਹੀ ਨਹੀਂ ਆਉਣਾ। ਮੇਰੇ ਪੈਸੇ ਫਸਾਉਣੇ ਸੀ, ਫਸਾ ਤੇ।